ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ 'ਚ। ਮੈਂ ਤੁਹਾਡਾ binda Lahoria। ਅੱਜ ਆਪਾਂ ਫਿਰ ਨਵੀਂ ਵੀਡੀਓ ਪੁਰਾਣੇ ਟਰੈਕਟਰ ਦੀ ਲੈ ਕੇ ਵੀਡੀਓ ਪੂਰੀ ਡਿਟੇਲ ਦੇ ਇਹਦੀ ਬਣਾਵਾਂਗੇ, ਹਨਾ। ਵੀਡੀਓ ਰਾਹੀਂ ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਮਾਡਲ ਹੈ, ਕੀ ਟਰੈਕਟਰ ਹੈ। ਤੇ ਮੈਂ ਮੇਰੇ ਕਿਸਾਨ ਭਰਾਵਾਂ ਦਾ ਸਵਾਗਤ ਕਰਦਾ ਜਿਹੜੇ ਦੇਖਦੇ ਆ ਵੀਡੀਓ ਨੂੰ, ਸ਼ੇਅਰ ਕਰਦੇ ਆ, ਧੰਨਵਾਦ ਉਹਨਾਂ ਦਾ। ਚਲੋ ਇਸ ਮਾਧਿਅਮ ਰਾਹੀਂ ਕੀ ਹੈ ਵੀ ਸਾਡੇ ਟਰੈਕਟਰ ਜਿਹੜੇ ਆ ਨਾ, ਪਿੱਛੇ ਅਸੀਂ ਵੀਡੀਓ ਪਾਈਆਂ ਇੱਕ ਇੱਕ ਕਰਕੇ ਆਪਣੇ ਟਰੈਕਟਰ ਸੇਲ ਹੋਏ ਆ, ਤੇ ਆਪਾਂ ਹੁਣ ਇੱਕ ਇੱਕ ਕਰਕੇ ਹੀ ਇਹਦੀ ਪੂਰੀ ਡਿਟੇਲ ਚ ਪਾ ਕੇ, ਜਿਵੇਂ ਇੱਕ ਤਾਂ ਮਾਰਕੀਟ ਪਲੇਸ ਆ ਉੱਥੇ ਪਾ ਦਿੰਦੇ ਹੁੰਦੇ ਆ ਫੋਟੋਆਂ, ਤੇ ਦੂਜੇ ਨੰਬਰ ਦੇ ਨਾਲ ਇਹਦੀ ਵੀਡੀਓ ਕਰਕੇ ਪਾ ਦਿੰਦੇ ਆ ਵੀ ਦੋਵੇਂ ਦੋਵਾਂ ਰਸਤਿਆਂ 'ਚ ਹੀ ਆਪਾਂ ਨੂੰ ਇਹਦਾ ਪੂਰੀ ਡਿਟੇਲ ਪਤਾ ਲੱਗ ਜੇ। ਤੇ ਅੱਜ ਆਪਾਂ ਸੱਤ ਸੌ ਤੀਹ ਦੀ ਵੀਡੀਓ ਤੁਹਾਨੂੰ ਕਰਕੇ ਦਿਖਾਉਣੇ ਆ। ਟਰੈਕਟਰ ਪਹਿਲਾਂ ਦਿਖਾ ਦਈਏ ਵੀਡੀਓ ਦੇ ਵਿੱਚ ਤੇ ਨਾਲ ਨਾਲ ਤੁਹਾਨੂੰ ਡਿਟੇਲ ਦੱਸਦੇ ਆ ਜੀ। ਇਹ ਸੱਤ ਸੌ ਤੀਹ ਜਿਹੜਾ ਸੋਨਾਲੀਕਾ ਹੈ, ਗਿਆਰਾਂ ਮਾਡਲ ਹੈ ਜੀ ਤੇ ਫਸਟ ਓਨਰ ਟਰੈਕਟਰ ਹੈ। ਤੇ ਟਰੈਕਟਰ ਜਿਹੜਾ ਹੈ ਮੰਨ ਲਓ ਚੱਲਣ ਚਲਾਉਣ ਦਾ ਪੂਰਾ ਵਧੀਆ ਹੈ। ਟਾਇਰ ਤੁਸੀਂ ਦੇਖ ਸਕਦੇ ਹੋ ਪੂਰੇ ਕੰਮ ਦੇਣ ਵਾਲੇ ਆ, ਅੱਸੀ ਪਚਾਸੀ ਪੈਸੇ ਟਾਇਰ ਹੈ ਤੇ ਗੁੱਡੀਅਰ ਗੁੱਡੀਅਰ ਕੰਪਨੀ ਦੇ। ਤੇ ਬਾਕੀ ਵੇਖੋ ਹੁਣ ਮਾਡਲ ਹੈ ਗਿਆਰਾਂ ਤੇ ਮਗਰਾੜਾਂ ਦੇ ਵਿੱਚ ਥੋੜਾ ਬਹੁਤਾ ਹੈਗਾ, ਪਤਾ ਨਹੀਂ ਕੀ ਕਰਾਇਆ ਉਹਨਾਂ ਨੇ, ਪੀਸ ਜੇ ਲੱਗੇ ਆ। ਬਾਕੀ ਟਰੈਕਟਰ ਜਿਹੜਾ ਸ਼ੋਅ ਦਾ ਹੈ ਸਾਰਾ ਓਕੇ ਹੈ, ਓਰੀਜਨਲ ਹੈ, ਵੀ ਕਿਤੇ ਕੋਈ ਇਹਦੇ ਰੰਗ ਨਹੀਂ ਕਰਾਇਆ ਆਪਾਂ, ਜਿਉਂ ਦੀ ਤਿਉਂ ਜਿਵੇਂ ਆਪਣੇ ਕੋਲ ਕਸਟਮਰ ਤੋਂ ਆਇਆ ਉਵੇਂ ਹੀ ਖੜਾ। ਤੇ ਇਹਦਾ ਮੁਕਤਸਰ ਦਾ ਨੰਬਰ ਹੈ, ਮੁਕਤਸਰ ਜਾਂ ਮਲੋਟ ਦਾ ਨੰਬਰ ਹੈ। ਤੇ ਮੰਨ ਲਓ ਪਹਿਲੇ ਨਾਂ ਹੈ ਟਰੈਕਟਰ ਹੈ, ਨਹੀਂ ਵੀ ਗਾਂਹ ਦੀ ਗਾਂਹ ਨਾ ਹੋਇਆ ਜਾਂ ਹਰਿਆਣਾ ਨੰਬਰ ਤੋਂ ਨਾ ਹੋਇਆ, ਫਸਟ ਓਨਰ ਟਰੈਕਟਰ ਹੈ ਜੀ। ਤੇ ਇਹਦੀ ਆਪਾਂ ਜੇ ਕੀਮਤ ਦੀ ਗੱਲ ਕਰੀਏ ਤੇ ਇਹ ਸਿਲੰਡਰ ਮੈਂ ਤੁਹਾਨੂੰ ਦੱਸ ਦਿਆਂ ਨਾ, ਸੱਤ ਸੌ ਤੀਹ ਦਾ ਐਂ ਬਹੁਤ ਪੁੱਛਦੇ ਆ ਵੀ ਸਿਲੰਡਰ ਤਿੰਨ ਹੈ ਕਿ ਦੋ ਹੈ, ਇਹ ਦੋ ਸਿਲੰਡਰ 'ਚ ਹੈ। ਤੇ ਕੀਮਤ ਦੀ ਗੱਲ ਕਰੀਏ, ਮੰਗਣ ਨੂੰ ਤਾਂ ਅਸੀਂ ਇਹਦੇ ਦੋ ਪਝੱਤਰ ਮੰਗਦੇ ਆ ਜੀ, ਤੇ ਆਪਾਂ ਫਾਈਨਲੀ ਤੁਹਾਨੂੰ ਟਰੈਕਟਰ ਇਹ ਦੋ ਪਚਵੰਜਾ ਸੱਠ ਦੇ ਕਰੀਬ ਇਹ ਦੇ ਦਿਆਂਗੇ। ਤੇ ਬਾਕੀ ਮੌਕੇ ਤੇ ਜਿਹੜਾ ਕੋਈ ਹੈ ਨਾ ਕਸਟਮਰ ਆ ਕੇ ਲੈਂਦਾ, ਮਾਨਤਾਨ ਵੀ ਕਰਾਂਗੇ। ਸੋ ਅੱਜ ਦੀ ਵੀਡੀਓ ਜਿਹੜੀ ਹੈ ਬਸ ਥੋੜਾ ਜਿਹਾ ਇਹੀ ਰਾਉਂਡ ਹੀ ਆਹੀ ਹੁੰਦਾ ਵੀ ਨੰਬਰ ਕਿੱਥੋਂ ਦਾ, ਟਾਇਰ ਕਿੰਨੇ ਹੈ, ਇੰਜਨ ਗੇਅਰ ਦਾ ਟਰੈਕਟਰ ਸਹੀ ਹੈ ਬਿਲਕੁਲ, ਬੰਦਾ ਵਾਹ ਕੇ ਲੈ ਸਕਦਾ। ਤੇ ਅਗਲੀ ਵੀਡੀਓ ਨਾਲ ਫਿਰ ਮਿਲਦੇ ਹਾਂ ਜੀ। ਅੱਜ ਦੀ ਵੀਡੀਓ ਇੰਨੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।